ਫਿਲੌਰ ਪੁਲਿਸ ਨੇ ਤਿੰਨ ਮਹਿਲਾਵਾਂ ਸਮੇਤ ਚਾਰ ਨਸ਼ਾ ਤਸਕਰਾਂ ਨੂੰ ਨਸ਼ੀਲੀਆਂ ਗੋਲੀਆਂ ਸਮੇਤ ਗ੍ਰਿਫਤਾਰ ਕਰਕੇ ਸਫਲਤਾ ਹਾਸਲ ਕੀਤੀ ਹੈ। ਸੱਦੀ ਗਈ ਪ੍ਰੈਸ ਕਾਨਫਰੰਸ ਦੌਰਾਨ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਡੀਐਸਪੀ ਫਿਲੌਰ ਸਰਦਾਰ ਸਰਵਨ ਸਿੰਘ ਬੱਲ ਨੇ ਦੱਸਿਆ ਕਿ ਥਾਣਾ ਫਿਲੌਰ ਦੇ ਮੁਖੀ ਇੰਸਪੈਕਟਰ ਸੰਜੀਵ ਕਪੂਰ ਦੀ ਪੁਲਿਸ ਟੀਮ ਵੱਲੋਂ ਨਸ਼ਾ ਤਸਕਰਾਂ ਖਿਲਾਫ ਚਲਾਏ ਸਪੈਸ਼ਲ ਆਪਰੇਸ਼ਨ ਦੌਰਾਨ ਦੌਰਾਨੇ ਚੈਕਿੰਗ ਵਰਨਾ ਗੱਡੀ ਵਿੱਚ ਸਵਾਰ ਚਾਰ ਨਸ਼ਾ ਤਸਕਰਾਂ ਨੂੰ ਰੋਕਿਆ ਗਿਆ, ਜਿਨ੍ਹਾਂ ਪਾਸੋਂ ਨਸ਼ੀਲੇ ਪਦਾਰਥ ਬਰਾਮਦ ਹੋਏ ਹਨ। ਫੜੇ ਗਏ ਧਰਮਿੰਦਰ ਸਿੰਘ ਪੁੱਤਰ ਬਲਵੀਰ ਸਿੰਘ ਵਾਸੀ ਪਿੰਡ ਮੀਓਵਾਲ ਪਾਸੋਂ ਉਣਾਨਵੇਂ ਨਸ਼ੀਲੀਆਂ ਗੋਲੀਆਂ, ਜੋਤੀ ਪਤਨੀ ਬਲਵਿੰਦਰ ਕੁਮਾਰ ਵਾਸੀ ਗੰਨਾ ਪਿੰਡ ਪਾਸੋਂ ਪੰਤਾਲੀ, ਪ੍ਰੀਤੀ ਪਤਨੀ ਦਵਿੰਦਰਪਾਲ ਵਾਸੀ ਮੰਗੋਪੱਟੀ ਥਾਣਾ ਚੱਬੇਵਾਲ ਪਾਸੋਂ ਪੰਤਾਲੀ ਨਸ਼ੀਲੀਆਂ ਗੋਲੀਆਂ, ਮੋਨਿਕਾ ਪੁੱਤਰੀ ਬਲਿਹਾਰ ਰਾਮ ਵਾਸੀ ਸਮਰਾੜੀ ਥਾਣਾ ਫਿਲੌਰ ਪਾਸੋਂ ਪੰਤਾਲੀ ਨਸ਼ੀਲੀਆਂ ਗੋਲੀਆਂ ਬਰਾਮਦ ਕਰਕੇ ਮੁਕੱਦਮਾ ਨੰਬਰ ਚੁਤਾਲੀ ਜੁਰਮ ਬਾਈ ਇਕਾਹਠ ਪਚਾਸੀ ਐਨਡੀਪੀਐਸ ਐਕਟ ਥਾਣਾ ਫਿਲੌਰ ਵਿਖੇ ਦਰਜ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਮੁੱਢਲੀ ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਧਰਮਿੰਦਰ ਸਿੰਘ ਪਾਸ ਕੈਮਿਸਟ ਦਾ ਕੋਈ ਵੀ ਲਾਇਸੈਂਸ ਨਹੀਂ ਹੈ ਅਤੇ ਇਹ ਬਿਨਾਂ ਲਾਇਸੈਂਸ ਵਿੱਚ ਪਿੰਡ ਲਾਂਦੜਾ ਵਿਖੇ ਦਵਾਈਆਂ ਦੀ ਦੁਕਾਨ ਕਰ ਰਿਹਾ ਹੈ। ਇਸ ਦੇ ਖਿਲਾਫ ਸਿਹਤ ਵਿਭਾਗ ਵੱਲੋਂ ਵੱਖਰੇ ਤੌਰ ਤੇ ਕਾਰਵਾਈ ਅਮਲ ਵਿੱਚ ਲਿਆਉਣ ਲਈ ਸੂਚਿਤ ਕੀਤਾ ਗਿਆ ਹੈ, ਜੋ ਇਹਨਾਂ ਨਸ਼ਾ ਤਸਕਰਾਂ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਹੋਰ ਪੁੱਛਗਿੱਛ ਕੀਤੀ ਜਾ ਸਕੇ। ਫਿਲੌਰ ਤੋਂ Phillaur Tv ਲਈ ਸੰਦੀਪ ਪਟੇਰਾ ਦੀ ਖਾਸ ਰਿਪੋਰਟ।
ਸ਼੍ਰੀ ਹਰਕਮਲਪ੍ਰੀਤ ਖੱਖ ਜੀ, ਐਸਐਸਪੀ ਜਲੰਧਰ ਦਿਹਾਤੀ ਜੀ ਵੱਲੋਂ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਆ ਉਹ ਚਲਾਈ ਗਈ ਸੀ, ਉਸ ਦੇ ਸੰਬੰਧ ਵਿੱਚ ਅੱਜ ਸਾਡੇ ਐਸਐਚਓ ਫਿਲੌਰ ਉਸ ਅਤੇ ਉਸ ਦੀ ਟੀਮ ਨੂੰ ਕਾਮਯਾਬੀ ਮਿਲੀ ਹੈਗੀ ਆ, ਜਿਸ ਵਿੱਚ ਅਸੀਂ ਚਾਰ ਨਸ਼ਾ ਤਸਕਰ ਜਿਹੜੇ ਆ ਉਹ ਗ੍ਰਿਫਤਾਰ ਕੀਤੇ ਨੇ, ਜਿਨ੍ਹਾਂ ਕੋਲੋਂ ਇੱਕ ਸੌ ਨੱਬੇ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ ਨੇ ਅਤੇ ਵਰਨਾ ਗੱਡੀ ਜਿਹੜੀ ਆ ਉਹ ਬਰਾਮਦ ਕੀਤੀ ਗਈ ਹੈ।
ਜੀ।
ਇੱਥੇ ਮੈਂ ਇਹ ਦੱਸਣ ਅਮ, ਵਰਣਨਯੋਗ ਗੱਲ ਹੈਗੀ ਆ ਵੀ ਇੱਕ ਇਹਦੇ 'ਚ ਆਰਐਮਪੀ ਡਾਕਟਰ ਸੀ, ਜਿਹਦਾ ਲਾਇਸੈਂਸ ਚੈੱਕ ਕੀਤਾ ਗਿਆ, ਉਹਦੇ ਕੋਲ ਕੋਈ ਲਾਇਸੈਂਸ ਵੀ ਨਹੀਂ ਹੈਗਾ ਸੀ। ਉਹ ਇਹ ਨਸ਼ੇ ਦੀਆਂ ਗੋਲੀਆਂ ਜਿਹੜੀਆਂ ਸੀ ਉਹ ਵੇਚਦਾ ਸੀ।
ਜੀ।
ਇਸ ਸੰਬੰਧੀ ਅਸੀਂ ਵੱਖਰੇ ਤੌਰ ਤੇ ਡਰੱਗ ਇੰਸਪੈਕਟਰ ਵੱਲੋਂ ਉਹਨੂੰ ਉੱਤੇ ਕਾਰਵਾਈ ਕੀਤੀ ਜਾਵੇਗੀ ਤੇ ਹੁਣ ਅਸੀਂ ਐਨਡੀਪੀਐਸ ਐਕਟ ਦੇ ਤਹਿਤ ਇਹਦੇ ਤੇ ਮੁਕੱਦਮਾ ਦਰਜ ਕਰ ਦਿੱਤਾ ਗਿਆ ਹੈ ਤੇ ਦੋਸ਼ੀ ਜਿਹੜੇ ਆ ਉਹ ਗ੍ਰਿਫਤਾਰ ਕਰ ਰਹੇ ਆ ਤੇ ਇਹਨਾਂ ਨੂੰ ਅਹ, ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਤੇ ਇਹਨਾਂ ਦੇ ਹੋਰ ਅਹ, ਇਹਨਾਂ ਦੇ ਡੂੰਘੀ ਪੁੱਛਗਿੱਛ ਕੀਤੀ ਜਾਵੇਗੀ ਤੇ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕ ਬਾਰੇ ਪਤਾ ਕੀਤਾ ਜਾਵੇਗਾ।
ਇਹ ਕਿੱਥੇ ਕਿੱਥੇ ਦੇ ਆ ਸਰ?
ਇਹ ਜਿਹੜੇ ਅਹ, ਜਿਹੜਾ ਆਰਐਮਪੀ ਡਾਕਟਰ ਸੀ, ਜਿਹਦੇ ਕੋਲ ਕੋਈ ਸਰਟੀਫਿਕੇਟ ਨਹੀਂ ਹੈ, ਮੀਓਵਾਲ ਪਿੰਡ ਪੈਂਦਾ ਥਾਣੇ ਬਿਲਗੇ ਦੇ ਵਿੱਚ, ਉੱਥੇ ਦਾ ਰਹਿਣ ਵਾਲਾ ਹੈਗਾ। ਤੇ ਲਾਂਦੜਾ ਇਹਦੀ ਜਿਹੜੀ ਅਹ, ਡਾਕਟਰੀ ਦੀ ਸ਼ਾਪ ਸੀ ਉਹ ਲਾਂਦੜਾ ਸੀ। ਇਸ ਤੋਂ ਬਿਨਾਂ ਲੋਕਲ ਗੰਨੇ ਪਿੰਡ ਦੇ ਨੇ, ਸਮਰਾੜੀ ਦੇ ਨੇ ਤੇ ਮਾਇਓ ਪੱਟੀ ਦੇ ਹੈਗੇ ਨੇ। ਤੇ ਇਹ ਤਿੰਨ ਜਿਹੜੀਆਂ ਲੇਡੀਜ਼ ਤਸਕਰ ਨੇ ਤੇ ਇੱਕ ਜਿਹੜਾ ਉਹ ਅਹ, ਜਿਹੜਾ ਵਾ ਪਰਸਨ ਜਿਹੜਾ ਹੈਗਾ ਉਹ ਡਾਕਟਰ ਹੈਗਾ।